ਸਾਨੂੰ ਸਰਕਾਰ ਤੋਂ ਹੱਥ ਜੋੜ ਕੇ ਮੰਗ ਆ, ਮੇਰੇ ਭਰਾ ਨੂੰ ਇੱਕ ਵਾਰੀ ਵਾਪਸ।
ਅਮਰੀਕਾ ਤੋਂ ਮੰਦਭਾਗੀ ਖਬਰ ਆਈ ਹੈ, ਜਿੱਥੇ ਛੱਬੀ ਸਾਲਾ ਪੰਜਾਬੀ ਨੌਜਵਾਨ ਲਵਪ੍ਰੀਤ ਸਿੰਘ ਦੀ ਭਿਆਨਕ ਹਾਦਸੇ ਵਿੱਚ ਮੌਤ ਹੋ ਗਈ ਹੈ। ਲਵਪ੍ਰੀਤ ਸਿੰਘ gurdaspur ਅਧੀਨ ਆਉਂਦੇ ਪਿੰਡ ਨਵਾਂ ਸ਼ਾਲਾ ਦਾ ਰਹਿਣ ਵਾਲਾ ਸੀ, ਜਿਸ ਨੂੰ ਕਰੀਬ ਸੱਤ ਸਾਲ ਪਹਿਲਾਂ ਪਰਿਵਾਰ ਨੇ ਕਰਜ਼ਾ ਚੁੱਕ ਕੇ ਅਮਰੀਕਾ ਭੇਜਿਆ ਸੀ। ਲਵਪ੍ਰੀਤ ਅਮਰੀਕਾ ਦੇ ਸ਼ਹਿਰ ਕੈਲੀਫੋਰਨੀਆ ਵਿੱਚ ਰਹਿ ਰਿਹਾ ਸੀ। ਜਾਣਕਾਰੀ ਮੁਤਾਬਕ ਲਵਪ੍ਰੀਤ ਆਪਣੇ ਦੋ ਹੋਰ ਦੋਸਤਾਂ ਦੇ ਨਾਲ ਕਿਸੇ ਕੰਮ ਤੋਂ ਜਾ ਰਿਹਾ ਸੀ ਕਿ ਐਲ ਏ ਦੇ ਨਜ਼ਦੀਕ ਪਹਾੜੀ ਇਲਾਕੇ ਦੇ ਵਿੱਚ ਕਾਰ ਦਾ ਸੰਤੁਲਨ ਵਿਗੜ ਗਿਆ ਤੇ ਕਾਰ ਡਿਵਾਈਡਰ ਨਾਲ ਟਕਰਾ ਕੇ ਡੂੰਘੀ ਖੱਡ ਵਿੱਚ ਜਾ ਡਿੱਗੀ। ਇਸ ਦੌਰਾਨ ਲਵਪ੍ਰੀਤ ਦੇ ਕਾਫੀ ਸੱਟਾਂ ਲੱਗੀਆਂ, ਜਦਕਿ ਉਸਦੇ ਦੋਸਤ ਸੁਨੀਲ ਕੁਮਾਰ ਦੀ ਲੱਤ ਤੇ ਸੱਟ ਲੱਗੀ ਤੇ ਵਿਸ਼ਾਲ ਸਲਾਰੀਆ ਵਾਲ-ਵਾਲ ਬਚ ਗਿਆ। ਵਿਸ਼ਾਲ ਸਲਾਰੀਆ ਜਦ ਹੋਸ਼ ਵਿੱਚ ਆਇਆ ਤਾਂ ਉਸਨੇ ਪੁਲਿਸ ਕੰਟਰੋਲ ਰੂਮ ਨੂੰ ਫੋਨ ਕਰਕੇ ਜਾਣਕਾਰੀ ਦਿੱਤੀ, ਜਿਸ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਬਚਾਅ ਕਾਰਜ ਚਲਾਇਆ ਤੇ ਤਿੰਨਾਂ ਨੂੰ ਹਸਪਤਾਲ ਪਹੁੰਚਾਇਆ। ਲੇਕਿਨ ਹਸਪਤਾਲ ਦੇ ਵਿੱਚ ਲਵਪ੍ਰੀਤ ਨੇ ਜ਼ਖਮਾਂ ਦੀ ਤਾਬ ਨਾ ਝੱਲਦਿਆਂ ਹੋਇਆਂ ਦਮ ਤੋੜ ਦਿੱਤਾ। ਪੁੱਤ ਦੀ ਮੌਤ ਦੀ ਖਬਰ ਜਿਵੇਂ ਹੀ ਘਰ ਪਹੁੰਚੀ ਤਾਂ ਪਰਿਵਾਰ ਸਦਮੇ ਵਿੱਚ ਚਲਾ ਗਿਆ। ਪਿੰਡ ਤੇ ਸ਼ਹਿਰ ਦੇ ਵਿੱਚ ਸੋਗ ਦਾ ਮਾਹੌਲ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਰਿਸ਼ਤੇਦਾਰਾਂ ਨੇ ਪ੍ਰਸ਼ਾਸਨ ਤੋਂ ਲਵਪ੍ਰੀਤ ਦੀ ਮ੍ਰਿਤਕ ਦੇਹ ਪੰਜਾਬ ਲਿਆਉਣ ਦੇ ਲਈ ਮਦਦ ਦੀ ਅਪੀਲ ਕੀਤੀ ਹੈ।
ਮੇਰਾ ਨਾਮ ਰਮਨ ਹੈ। ਮੇਰੇ ਭਰਾ ਦਾ ਨਾਮ ਲਵਪ੍ਰੀਤ ਸਿੰਘ, ਜੋ ਕਿ ਅਮਰੀਕਾ ਗਿਆ ਸੀ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਅੱਜ ਤੋਂ ਸੱਤ ਸਾਲ ਪਹਿਲਾਂ। ਤਿੰਨ ਦਿਨ ਪਹਿਲਾਂ ਉਹਦਾ ਕੈਲੀਫੋਰਨੀਆ ਐਲ ਏ ਵਿੱਚ ਐਕਸੀਡੈਂਟ ਹੋਇਆ, ਜਿਹਦੇ ਕਰਕੇ ਉਹਦੀ ਡੈਥ ਹੋ ਗਈ। ਉਹ ਕ੍ਰਿਟੀਕਲ ਸਟੇਸ਼ਨ ਸਿਚੁਏਸ਼ਨ ਸੀਗੀ ਉਹਦੀ, ਉਹਦਾ ਸਾਰਾ ਪਾਟ ਗਿਆ ਸੀਗਾ ਅੰਦਰ। ਕੱਲ੍ਹ ਰਾਤ ਡਾਕਟਰਾਂ ਨੇ ਉਹਨੂੰ ਡੈਥ ਕਰਾਰ ਦੇ ਦਿੱਤਾ।
ਕਿੰਨਾ ਚਿਰ ਪਹਿਲਾਂ ਗਏ, ਕਿੰਨਾ ਚਿਰ ਉੱਥੇ ਕਰਦੇ ਰਹੇ ਕੰਮ?
ਸੱਤ ਸਾਲ ਹੋ ਗਏ ਉਹਨੂੰ ਗਏ ਨੂੰ, ਸੱਤ ਸਾਲ ਟਰਾਲਾ ਚਲਾਉਂਦਾ ਸੀਗਾ ਉੱਥੇ।
ਪੀ ਆਰ ਸੀਗਾ ਉੱਥੇ ਜਾਂ?
ਨਹੀਂ, ਸਿਟੀਜ਼ਨ ਨਹੀਂ ਸੀਗਾ।
ਪਹਿਲੇ ਕੀ ਕਰਨ ਗਿਆ ਸੀਗਾ?
ਕੈਲੀ ਨਿਊਯਾਰਕ ਗਿਆ ਸੀਗਾ ਆਪਣੇ ਪੇਪਰਾਂ ਦੇ ਚੱਕਰ 'ਚ। ਐਲ ਏ ਉਤਰਿਆ ਸੀਗਾ ਏਅਰਪੋਰਟ 'ਤੇ, ਆਪਣੇ ਦੋਸਤਾਂ ਨੂੰ ਫੋਨ ਕਰਕੇ ਕਹਿੰਦਾ ਮੈਨੂੰ ਲੈ ਜਾਓ ਆਣ ਕੇ ਇੱਥੋਂ। ਉਹ ਲੈਣ ਗਏ ਉਹਨੂੰ, ਉੱਥੇ ਰਸਤੇ 'ਚ ਬੱਦਲ ਪੈਣ ਡਿਆ ਸੀ, ਉਹਦੀ ਗੱਡੀ ਸਲਿੱਪ ਹੋ ਕੇ ਖਾਈ 'ਚ ਡਿੱਗ ਗਈ, ਜ਼ੋਰ ਨਾਲ ਵੱਜਾ, ਉਹਦੀ ਆਹ ਸਾਰੀ ਚੀਜ਼ ਪਾੜ ਗਈ ਥਾਂ 'ਤੇ, ਡੈਥ ਹੋ ਗਈ।
ਨਾਲ ਦੋਸਤ ਵੀ ਹੈਗੇ ਸੀ?
ਉਹਦੇ ਨਾਲ ਦੋ ਦੋਸਤ ਸੀਗੇ, ਇੱਕ ਦੀ ਲ- ਇੱਕ ਦੀ ਲੱਤ ਫ੍ਰੈਕਚਰ ਹੋਈ ਸੀਗੀ, ਇੱਕ ਬਿਲਕੁਲ ਠੀਕ ਨਿਕਲਿਆ।
ਕਾਹਦੇ ਪੇਪਰ ਵਾਸਤੇ ਗਿਆ ਸੀਗਾ?
ਆਪਣੇ ਪੀ ਆਰ ਦੇ ਪੇਪਰ ਵਾਸਤੇ ਗਿਆ ਸੀਗਾ ਉੱਥੇ ਵਕੀਲ ਨੂੰ ਮਿਲਣ। ਪਰ ਉਹਨੇ ਅਗਲੇ ਸਾਲ ਉਹਨੇ ਪੱਕਾ ਹੋ ਜਾਣਾ ਸੀਗਾ, ਵਾਪਸ ਆ ਜਾਣਾ ਸੀਗਾ।
ਕਿੰਨੇ ਚਿਰ ਬਾਅਦ ਪੱਕਾ ਹੋ ਜਾਣਾ ਇਹਨੇ?
ਉਹਨੇ ਅਗਲੇ ਸਾਲ ਮੈਨੂੰ ਫੋਨ ਕਰਕੇ ਕਹਿੰਦਾ ਸੀਗਾ ਮੈਂ ਤੇਰੇ ਕੋਲ ਆ ਜਾਣਾ, ਕਹਿੰਦਾ ਇੱਕ ਸਾਲ ਦੇ ਵਿੱਚ ਵਿੱਚ ਹੀ।
ਅਗਲੇ ਸਾਲ ਪੰਜਵੇਂ ਛੇਵੇਂ ਮਹੀਨੇ ਆ ਜਾਣਾ। ਪਿੱਛੇ ਪਰਿਵਾਰ ਚ ਕੌਣ ਕੌਣ ਹੈ ਜਿਹਦੇ ਨਾਲ?
ਪਰਿਵਾਰ ਦੇ ਵਿੱਚ ਮੇਰੇ ਫਾਦਰ ਸਾਹਿਬ, ਮੈਂ, ਮੇਰੀ ਮਦਰ, ਸਿਸਟਰ ਹੈ ਮੇਰੀ।
ਮੇਰੀ ਵਾਈਫ ਨੇ।
ਮੈਰਿਡ ਸੀਗੇ ਜਾਂ ਅਨਮੈਰਿਡ?
ਅਨਮੈਰਿਡ ਸੀਗਾ ਜੇ, ਛੱਬੀਆਂ ਸਾਲਾਂ ਦਾ ਸੀਗਾ ਉਹ।
ਤੁਹਾਨੂੰ ਕਿੱਦਾਂ ਪਤਾ ਲੱਗਾ ਫਿਰ?
ਮੈਂ ਇਟਲੀ ਰਹਿੰਦਾ, ਮੈਨੂੰ ਮੇਰੇ ਚਾਚੇ ਦੇ ਮੁੰਡੇ ਦਾ ਫੋਨ ਆਇਆ ਦੋ ਦਿਨ ਪਹਿਲਾਂ, ਮੈਨੂੰ ਕਹਿੰਦਾ ਵੀ ਇੱਦਾਂ ਕਰਕੇ ਲਵ ਦਾ ਐਕਸੀਡੈਂਟ ਹੋ ਗਿਆ ਬਹੁਤ ਤਗੜਾ, ਉਹਦੀਆਂ ਤਿੰਨ ਸਰਜਰੀਆਂ ਰਾਤੋਂ ਰਾਤ ਹੀ ਉਹਨਾਂ ਨੇ ਕਰਤੀਆਂ, ਚੌਥੀ ਕਰਨ ਦੇ ਆ ਸ਼ਾਇਦ, ਕਹਿੰਦਾ ਮੁਸ਼ਕਲ ਹੀ ਆ, ਉਹ ਨਹੀਂ ਬਚ ਸਕਦਾ। ਮੈਂ ਫਿਰ ਮ, ਕਿਸੇ ਨੂੰ ਨਹੀਂ ਫੋਨ ਕਰਕੇ ਦੱਸਿਆ, ਮੈਂ ਤਿੰਨ ਦਿਨ ਆਪਣੇ ਅੰਦਰ ਹੀ ਗੱਲ ਦੱਬ ਕੇ ਰੱਖੀ। ਫਿਰ ਮੈਂ ਚੌਥੇ ਦਿਨ ਆਪਣੀ ਭੈਣ ਨੂੰ ਫੋਨ ਕਰਕੇ ਦੱਸਿਆ ਵੀ ਇੱਦਾਂ। ਮੈਂ ਉਸੇ ਟਾਈਮ ਹੀ ਉੱਥੇ ਇਟਲੀ ਤੋਂ ਟਿਕਟ ਕਰਵਾਈ, ਮੈਂ ਕੱਲ੍ਹ ਸ਼ਾਮ ਨੂੰ ਇੱਥੇ ਆ ਗਿਆ ਆਪਣੇ ਘਰ। ਜਦੋਂ ਘਰ ਆਇਆ, ਮੇਰੇ ਜੀਜਾ ਜੀ ਉੱਥੇ ਰਹਿੰਦੇ ਨੇ, ਮੈਂ ਉਹਨਾਂ ਨੂੰ ਫੋਨ ਕੀਤਾ, ਉਹਨਾਂ ਨੇ ਦੱਸਿਆ ਕਿ ਨਹੀਂ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਸਰਕਾਰ ਕੋਲ ਇਹੀ ਕਰਦੇ ਆ ਵੀ ਬਸ ਸਾਨੂੰ ਉਹਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਤੇ ਵਾਪਸ ਆਉਣੀ ਚਾਹੀਦੀ ਹੈ। ਮੇਰੀ ਮਾਂ ਮਰ ਜੂਗੀ ਜੇ ਉਹਨੂੰ ਨਹੀਂ ਦੇਖਿਆ ਤੇ।
ਤੁਹਾਡੀ ਕਿਸੇ ਨਾਲ ਕੋਈ ਗੱਲਬਾਤ ਹੋਈ ਜਾਂ ਪ੍ਰਸ਼ਾਸਨਿਕ ਅਧਿਕਾਰੀ ਜਾਂ ਕਿਸੇ ਦੇ ਨਾਲ ਹੁਣ ਤੱਕ?
ਕਿਸੇ ਨਾਲ ਨਹੀਂ ਹੋਈ, ਕੋਈ ਪ੍ਰਸ਼ਾਸਨ ਨਹੀਂ ਆਇਆ, ਸਾਨੂੰ ਪੁੱਛਣ ਨਹੀਂ ਆਇਆ ਇੱਥੇ। ਸਾਨੂੰ ਸਾਰੀ ਦੁਨੀਆ ਨੂੰ ਪਤਾ, ਪਰ ਸਰਕਾਰ ਦਾ ਕੋਈ ਬੰਦਾ ਸਾਡੇ ਕੋਲ ਅਜੇ ਤੱਕ ਨਹੀਂ ਆਇਆ।
ਕਿੰਨਾ ਚਿਰ ਪਹਿਲਾਂ ਇੱਥੇ ਆ ਆ ਗਿਆ ਇੰਡੀਆ?
ਇੰਡੀਆ ਆਇਆ ਹੀ ਨਹੀਂ, ਸੱਤ ਸਾਲ ਹੋ ਗਏ ਉਹਨੂੰ ਉੱਥੇ ਹੀ ਬਾਹਰ ਹੀ, ਸੱਤ ਸਾਲ ਪਹਿਲਾਂ ਹੀ ਗਿਆ ਸੀਗਾ। ਅਸੀਂ ਬਸ ਉਹਦਾ ਮੂੰਹ ਦੇਖਣਾ ਚਾਹੁੰਦੇ ਇੱਕ ਵਾਰੀ, ਮੇਰੀ ਮਾਂ ਉਹਦਾ ਮੂੰਹ ਦੇਖਣਾ ਚਾਹੁੰਦੀ ਇੱਕ ਵਾਰੀ ਬਸ, ਹੋਰ ਕੁਝ ਨਹੀਂ ਚਾਹੀਦਾ ਸਾਨੂੰ।
ਸਾਡੀ ਸਰਕਾਰ ਤੋਂ ਇਹੋ ਹੀ ਮੰਗ ਹੈ ਵੀ ਡੈੱਡ ਬੋਡੀ ਜਲਦੀ ਜਲਦੀ ਲਿਆਈ ਜਾਵੇ।
ਸਾਨੂੰ ਸਰਕਾਰ ਤੋਂ ਹੱਥ ਜੋੜ ਕੇ ਮੰਗ ਹੈ, ਮੇਰੇ ਭਰਾ ਨੂੰ ਇੱਕ ਵਾਰੀ ਵਾਪਸ ਮੰਗਾ।
ਮੇਰਾ ਨਾਮ ਜੀ ਸੂਬੇਦਾਰ ਮੇਜਰ ਬਲਵਿੰਦਰ ਸਿੰਘ, ਪਿੰਡ ਮੇਰਾ ਗੋਤਾ। ਇਹ ਜੋ ਅ, ਬੇਟਾ ਸਾਡਾ ਉੱਥੇ ਉਹਦਾ ਐਕਸੀਡੈਂਟ ਹੋਇਆ ਵਾ, ਉਹ ਮੇਰੇ ਸਾਂਢੂ ਦਾ ਲੜਕਾ ਸੀ ਔਰ ਸੱਤ ਸਾਲ ਤੋਂ ਤਕਰੀਬਨ ਸੱਤ ਸਾਲ ਹੋ ਗਏ ਸੀ ਬਾਹਰ ਗਏ ਨੂੰ, ਟਰਾਲਾ ਚਲਾਉਂਦਾ ਸੀ ਤੇ ਉਸ ਦਿਨ ਇਹਨੂੰ ਨਿਊਯਾਰਕ ਆਪਣੇ ਪੀ ਆਰ ਵਾਸਤੇ ਹੋਣ ਵਾਸਤੇ ਪੇਪਰਾਂ ਦੇ ਵਾਸਤੇ ਗਿਆ ਸੀ। ਉੱਥੋਂ ਵਾਪਸ ਆ ਰਿਹਾ ਸੀ, ਐਲ ਏ ਉਤਰਿਆ। ਐਲ ਏ ਉਤਰਨ ਤੋਂ ਬਾਅਦ ਇਹ ਆਪਣੀ ਗੱਡੀ ਦੇ ਵਿੱਚ ਬੈਠਾ ਤੇ ਬਾਰਿਸ਼ ਬੜੀ ਹੋ ਰਹੀ ਸੀ, ਗੱਡੀ ਕਾਰਨ ਇਹਦੀ ਗੱਡੀ ਜਿਹੜੀ ਉਹ ਡਿਵਾਈਡਰ ਦੇ ਨਾਲ ਟਕਰਾ ਕੇ ਤੇ ਖਾਈ 'ਚ ਡਿੱਗੀ, ਜਿਹਦੇ ਨਾਲ ਇਹਦੀ ਡੈਥ ਹੋ ਗਈ ਹੈ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਜੇ ਸਾਡਾ ਬੇਟਾ ਉਹਦੀ ਮਾਂ ਜੇ ਉਹਦਾ ਮੂੰਹ ਵੇਖ ਲੇ ਤੇ ਸਰਕਾਰ ਨੂੰ ਇਹ ਬੇਨਤੀ ਹੈ ਤੇ ਮੰਗ ਵੀ ਹੈ ਵੀ ਉਹਦੀ ਜਿਹੜੀ ਡੈੱਡ ਬੋਡੀ ਆ ਉਹ ਜਲਦੀ ਤੋਂ ਜਲਦੀ ਮਤਲਬ ਇੰਡੀਆ ਪਹੁੰਚਾਈ ਜਾਵੇ।
ਤੁਸੀਂ ਕਿਸੇ ਨਾਲ ਹੁਣ ਤੱਕ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ?
ਨਹੀਂ, ਅਜੇ ਤੱਕ ਅਸੀਂ ਕੋਈ ਵੀ ਕਿਸੇ ਨਾਲ ਕੋਈ ਸੰਪਰਕ ਨਹੀਂ ਕੀਤਾ ਤੇ ਕੋਈ ਇਹੋ ਜਿਹਾ ਪ੍ਰਸ਼ਾਸਨ ਦਾ ਬੰਦਾ ਵੀ ਨਹੀਂ ਆਇਆ। ਤੇ ਸਾਡੀ ਇਹ ਸਰਕਾਰ ਤੋਂ ਮੰਗ ਹੈ ਵੀ ਇਹ ਸਾਡਾ ਜਿਹੜਾ ਬੇਟਾ ਵਾ, ਉਹਦੀ ਮਾਂ, ਉਹਦਾ ਪਰਿਵਾਰ, ਭੈਣ ਭਰਾ ਉਹਦਾ ਮੂੰਹ ਵੇਖ ਲੈਣਗੇ ਤੇ ਉਹਦੀ ਜਿਹੜੀ ਡੈੱਡ ਬੋਡੀ ਹੈ ਜਲਦੀ ਤੋਂ ਜਲਦੀ ਇੰਡੀਆ ਪਹੁੰਚਾਈ ਜਾਵੇ।